ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਡੱਗੋ ਰਮਾਣੇ ਦੀ ਆ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੋ ਨਗ ਦੇਖ ਰਹੇ ਹੋ। ਇੱਕ ਬੂਰਾ ਨੀਲੀ ਰਾਵੀ ਦਾ ਦੋ ਦੰਦ ਕੱਟਾ ਹੈ ਤੇ ਦੂਜੀ ਦੋਸਤੋ ਗੱਭਣ ਮੱਝ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਧਰਮ ਸਿੰਘ ਹੈ ਜੀ।
ਧਰਮ ਸਿੰਘ। ਧਰਮ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਸੋਲਾਂ ਜੀ ਪੰਦਰਾਂ ਜ਼ੀਰੋ ਪੰਜਾਹ।
ਪਚਾਨਵੇਂ ਜ਼ੀਰੋ ਸੋਲਾਂ ਪੰਦਰਾਂ ਜ਼ੀਰੋ ਪੰਜਾਹ।
ਪੰਦਰਾਂ ਜ਼ੀਰੋ ਪੰਜਾਹ ਜੀ। ਹਾਂਜੀ।
ਠੀਕ ਹੈ ਜੀ। ਇਹ ਮੱਝਾਂ ਫਿਰ ਆਪਣੇ ਘਰ ਦੀ ਹੈ ਮੱਝ ਇਹ ਜੀ?
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਤੇ ਕਿੰਨਵਾਂ ਸੂਆ ਸੂੰਦੀ ਆ?
ਇਹ ਚੌਥਾ ਸੂਆ ਸੂੰਦੀ ਹੈ।
ਚੌਥਾ। ਤੇ ਮਗਰਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ?
ਇਹਨੇ ਪੰਦਰਾਂ ਲੀਟਰ ਦਿੱਤਾ ਜੀ।
ਪੀਕ ਲੈਵਲ ਤੇ?
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਸੱਤ ਕੁ ਦਿਨ ਲਊਗੀ ਜੀ।
ਸੱਤ ਦਿਨ। ਤੇ ਕਿਹੜੇ ਸੀਮਨ ਤੋਂ ਗੱਭਣ ਆਈ ਇਹ?
ਇਹ ਸੀਮਨ ਦਾ ਨਹੀਂ ਪਤਾ ਆਪਾਂ ਨੂੰ।
ਠੀਕ ਹੈ ਜੀ। ਲਓ ਵੀ ਮਿੱਤਰੋ, ਪੂਰੇ ਕੱਦ ਕਾਠ ਦੀ ਮੱਝ ਆ। ਤੇ ਕਿੰਨੇ ਦਿਨ ਦੱਸਿਆ ਸੂਣ ਚ ਬਾਕੀ ਬਾਈ?
ਸੱਤ ਦਿਨ ਰਹਿੰਦੇ।
ਸੱਤ ਦਿਨ। ਤੇ ਬਹੁਤ ਹੀ ਵੱਡੀ ਬਾਡੀ ਦੀ ਮੱਝ ਆ, ਗੋਲ ਸਿੰਗ ਆ ਦੋਸਤੋ ਤੇ ਥਣ ਹਵਾਨਾ ਬਹੁਤ ਹੀ ਸਾਫ ਸੁਥਰਾ, ਜਿਵੇਂ ਪੀੜ੍ਹੀ ਦੇ ਪਾਵਿਆਂ ਵਾਂਗੂ ਦੋਸਤੋ ਥਣ ਆ, ਚਾਰਾਂ ਚੁੰਡਾਂ ਤੇ ਲੱਗੇ ਆ ਤੇ ਬਹੁਤ ਹੀ ਸਾਫ ਸੁਥਰਾ ਤੇ ਪੱਧਰਾ ਹਵਾਨਾ ਹੈ। ਦੇਖ ਸਕਦੇ ਹੋ ਤੁਸੀਂ, ਮੁੱਠੀ ਦੀ ਚੁਆਈ ਵਾਲਾ ਥਣ ਆ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਥਣ ਆ। ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਹਵਾਨਾ ਤੇ ਸੱਤ ਦਿਨ ਸੂਣ ਚ ਬਾਕੀ ਆ। ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ ਦੋਸਤੋ। ਇਹ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਹੀ ਵੱਡੇ ਕੱਦ ਦੀ ਆ ਦੋਸਤੋ, ਪਿੱਠ ਪੁੜਾ ਬਹੁਤ ਸ਼ਾਨਦਾਰ ਆ, ਪੂਰੀ ਰਾਜੀ ਭਲੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਚਮਕ ਦਮਕ ਵਾਲੀ ਮੱਝ ਆ। ਇਹ ਤੋਰ ਕੇ ਤੁਹਾਨੂੰ ਦਿਖਾਉਣੇ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾਉਣੇ ਆ, ਪੱਕੇ ਪੱਕੇ ਥਾਂ 'ਤੇ ਤੋਰ ਕੇ ਦਿਖਾਵਾਂਗੇ ਦੋਸਤੋ ਤੁਹਾਨੂੰ। ਹਵਾਨਾ ਬਿਲਕੁਲ ਪੱਧਰਾ ਤੇ ਸਾਫ ਸੁਥਰਾ। ਮੋੜ ਲਓ ਬਾਈ। ਦੇਖ ਸਕਦੇ ਹੋ ਤੁਸੀਂ, ਬੰਨ੍ਹ ਦਿਓ ਜੀ।
ਬਾਈ ਜੀ, ਕਿਹੜੀ ਫੀਡ ਪਾਉਣੇ ਆ ਇਹਨੂੰ?
ਬਾਈ ਮੈਟਰੋਮੈਕਸ ਫੀਡ ਪਾਉਂਦੇ ਜੀ।
ਮੈਟਰੋ ਮੈਕਸ, ਠੀਕ ਹੈ ਜੀ।
ਹਾਂਜੀ।
ਤੇ ਬਾਈ ਕੀ ਮੁੱਲ ਰੱਖਿਆ ਫਿਰ ਇਹਦਾ ਜੀ?
ਇਹਦਾ ਇੱਕ ਪਝੱਤਰ ਜੀ।
ਇੱਕ ਪਝੱਤਰ, ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਹੋ ਜੂ।
ਲਓ ਵੀ ਸੱਜਣੋ, ਕੋਈ ਹਿਲਾ ਨਹੀਂ ਵਲਿਆ, ਇੱਕ ਪਝੱਤਰ ਮੁੱਲ ਆ, ਬਣਦਾ ਮਾਨਤਾਨ ਵਿੱਚੋਂ ਤੁਹਾਡਾ ਕੀਤਾ ਜਾਊਗਾ ਤੇ ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ ਦੋਸਤੋ। ਇਸ ਤੋਂ ਅੱਗੇ ਇੱਕ ਕੱਟਾ ਹੈ ਦੋਸਤੋ, ਇਹਦੀ ਡਿਟੇਲ ਆਪਾਂ ਲੈਨੇ ਆ ਬਾਈ ਤੋਂ। ਬਾਈ ਜੀ, ਇਹਦੇ ਬਾਰੇ ਦੱਸਿਓ, ਕੱਟੇ ਬਾਰੇ ਜੀ।
ਇਹ ਲਗਭਗ ਢਾਈ ਸਾਲਾਂ ਦਾ ਹੋਊਗਾ ਜੀ।
ਢਾਈ ਸਾਲ ਦਾ, ਦੋ ਦੰਦ ਹੋ ਗਿਆ।
ਹਾਂਜੀ, ਦੋ ਦੰਦ ਜੀ।
ਤੇ ਕਿਹੜੇ ਬੁੱਲ ਦਾ ਇਹ ਜੀ?
ਇਹ ਪੰਜ ਸੌ ਸੱਤ ਦਾ ਜੀ, ਨਾਭੇ ਵਾਲੇ ਦਾ ਜੀ।
ਨਾਭੇ ਵਾਲੇ ਪੰਜ ਸੌ ਸੱਤ ਦਾ।
ਹਾਂਜੀ।
ਇਹਦੀ ਮਾਂ ਕਿਹੜੇ ਬੁੱਲ ਦੀ ਸੀ ਜੀ?
ਇਹ ਮਾਂ ਹੈਗੀ ਲੋਪੋ ਗਹਿਰੀ ਵਾਲੇ ਦੀ।
ਲੋਪੋ ਗਹਿਰੀ ਵਾਲੇ ਦੀ। ਲਓ ਵੀ ਸੱਜਣੋ, ਰਿਕਾਰਡ ਮਾਂ ਦਾ ਵੀ ਚੰਗਾ ਤੇ ਜਿਹੜੇ ਸੀਮਨ ਦਾ ਦੋਸਤੋ ਉਹ ਵੀ ਬਹੁਤ ਟੌਪ ਆ, ਦੇਖ ਸਕਦੇ ਹੋ ਤੁਸੀਂ। ਦੋਨੇ ਅੱਖਾਂ ਚਿੱਟੀਆਂ ਚਿੱਟੀਆਂ ਤੇ ਮੱਥੇ 'ਚ ਟੇਢਾ ਘਾਟਾ ਕਟਮਾ, ਨਾਸਾਂ ਵੀ ਚਿੱਟੀਆਂ ਤੇ ਚਾਰੇ ਪੈਰ ਚਿੱਟੇ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਚੰਗਾ ਕੱਦ ਕਾਠ ਕਰੂਗਾ, ਰਾਜੀ ਪਲਿਆ ਚੰਗਾ, ਮਧਰੀ ਗੋਡੀ ਦਾ ਦੋਸਤੋ, ਜਿਵੇਂ ਆਪਾਂ ਜਿਹਨੂੰ ਡਾਕਟਰ ਮਾਨਤਾ ਦਿੰਦੇ ਆ ਮਧਰੇ ਗੋਡੀ ਵਾਲੇ ਨੂੰ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਟੈਸਟੀਕਲ ਬਹੁਤ ਹੀ ਜ਼ਿਆਦਾ ਸ਼ਾਨਦਾਰ ਦੇਖ ਸਕਦੇ ਹੋ ਤੁਸੀਂ, ਬਿਲਕੁਲ ਪੱਧਰੇ। ਤੇ ਤੋਰ ਕੇ ਤਾਂ ਆਪਾਂ ਇਹਨੂੰ ਕੀ ਦਿਖਾਉਣਾ ਦੋਸਤੋ, ਵੈਸੇ ਤੁਸੀਂ ਜੱਜਮੈਂਟ ਕਰ ਲਿਓ। ਤੇ ਬਾਈ ਤੋਂ ਇਹਦਾ ਮੁੱਲ ਪੁੱਛਦੇ ਹਾਂ ਆਪਾਂ। ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ ਮੁੱਲ ਫੋਨ ਤੇ ਕਰਾਂਗੇ।
ਇਹਦਾ ਮੁੱਲ ਫੋਨ ਤੇ।
ਹਾਂਜੀ।
ਲਓ ਵੀ ਸੱਜਣੋ, ਜਿਹਨੂੰ ਕੋਈ ਵੀ ਪਸ਼ੂ ਦੋਨਾਂ ਚੋਂ ਪਸੰਦ ਆਉਂਦਾ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦੇਣਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਸਕਰੀਨ ਦੇ ਹੇਠਲੇ ਪਾਸੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।